ਸਰੋ ਜੀ ਮੈਂ ਤੁਹਾਡਾ ਆਪਣਾ ਲਾਪ੍ਰੀਤ ਸਿੰਘ ਅੱਜ ਅਸੀਂ ਪਹੁੰਚੇ ਹਾਂ ਜਿਹੜਾ ਗਰਦਾਸਪੁਰ ਤੇ ਡੇਰਾਬਾਦ ਨਾਂ ਦਾ ਸਰਦਾਰ ਗਦੀ ਸਿੰਘ ਰਦਾਵਾ ਦੇ ਜਿੱਥੇ ਆਪਣਾ ਕਾਰਜ ਤੁਸੀਂ ਦੇਖ ਸਕਦੇ ਹੋ ਕਿ ਜੇ ਤੁਹੋਂ ਤੋਂ ਬਾਅਦ ਵੇਖਾ ਰਿਹਾ ਮੋੜ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਦੀਆਂ ਤਸਵੀਰਾਂ ਜੋ ਇੱਕ ਵਾਰੀ ਜੋ ਦਿਖਾ ਦਿੱਤੀ ਜਾਣ ਉਹ ਸਦ ਨਾਲ ਇਸ ਵਕਤ ਇੱਥੇ ਦੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਦੇ ਅਸਲਾ ਭਾਈ ਕੀ ਭਾਈ ਨਾਮ ਆ ਪਾ ਜਨਾਬ ਮੇਰਾ ਨਾਮ ਸੁਖੰਦਰ ਮਸੀ ਮਿੰਟੂ ਗਲੋਬਲ ਐਕਸ਼ਨ ਸੀਨੀ ਸੁਖੰਦਰ ਮਸੀ ਮਿੰਟੂ ਗਲੋਬਲ ਐਕਸ਼ਨ ਸੀਨੀਅਰ ਮਿੰਟੂ ਤਾਂ ਕਿਵੇਂ ਲੱਗਿਆ ਕਿਵੇਂ ਲੱਗਿਆ ਕੋਮੜਾ ਖੜੇ ਰੋ ਕਿ ਕਿਵੇਂ ਲੱਗਦਾ ਅੱਜ ਦੀ ਜਿੱਤ ਹੋਈ ਇੰਨੀ ਵੱਡੀ ਕਿਵੇਂ ਦੇਖਦੇ ਬਹੁਤ ਵਧੀਆ ਜਿੱਤਿਆ ਦੀ ਖੁਸ਼ੀ ਦਾ ਮਾਹੌਲ ਹੈ ਚਾਰੇ ਪਾਸੇ ਖੁਸ਼ੀਆਂ ਮਨਾਉਣ ਦੇ ਆਟੋ ਤਮੱਕੇ ਪਟਾਕੇ ਚਲੰਡੇ ਮਠਾਈਆਂ ਵੰਡੀਆਂ ਜਾਡੀਆਂ ਨੇ ਇੱਕ ਸਾਡੇ ਪ੍ਰਭੂ ਅਸੂਸੀ ਦੇ ਫਜ਼ਲ ਦੇ ਦੁਆਰਾ ਵਾ ਕਿ ਸਾਡੇ ਪ੍ਰੋਫਟ ਬਲਵਿੰਦਰ ਮਸੀਹ ਨੇ ਜਿਸ ਦਿਨ ਸਾਡੇ ਗੁਰਦੀਪ ਸਿੰਘ ਜਿੰਦਾਵਾ ਸਾਹਿਬ ਬਲਵਿੰਦਰ ਮਿਸਟਰੀਕ ਕੋਲ ਗਏ ਸੀ ਔਰ ਉਹਨਾਂ ਨੇ ਬਲੇਸਿੰਗ ਦਿੱਤੀ ਸੀ ਕਿ ਤੁਹਾਡੀ ਇੱਕ ਵੱਡੀ ਜਿੱਤ ਹੋਏਗੀ ਔਰ ਉਹ ਜਿੱਤ ਖੁਦਾ ਨੇ ਬਿਲਕੁਲ ਅੱਜ ਦਿੱਤੀ ਆ ਕੀ ਲੱਗਣਾ ਲੰਮੇ ਚਿਰ ਬਾਅਦ ਕਾਂਗਰਸ ਦਾ ਘਰ ਮੰਨਿਆ ਜਾਣ ਵਾਲਾ ਡੇਰਾ ਬਾਬਾ ਨਣ ਦੇ ਇਥੇ ਆਮ ਵੀ ਜਿੱਤ ਕੇ ਕਿਵੇਂ ਦੇ ਦੇ ਸਰ ਇਹ ਜੀ ਇੱਕ ਅਹੰਕਾਰ ਨੂੰ ਟਾਇਆ ਵਾ ਜੀ ਇੱਕ ਅਹੰਕਾਰੀ ਰਾਮਨ ਨੂੰ ਮਾਰਿਆ ਵਾ ਜਿਹੜਾ ਉਹ ਕੌਣ ਚ ਕਿਲਾ ਸੀ ਉਹ ਕੱਢਿਆ ਵਾ ਗੁਰਦੀਪ ਸਿੰਘ ਰੰਧਾਵਾ ਨੇ ਔਰ ਮਸੀਹ ਲੋਕਾਂ ਨੇ ਇਹ ਗੁਰਦੀਪ ਸਿੰਘ ਰੰਧਾਵਾ ਦੇ ਨਾਲ ਰਲ ਮਿਲ ਕੇ ਇਲੈਕਸ਼ਨ ਨੂੰ ਜਿਤਾਇਆ ਵਾ ਸੱਚੀ ਬੜੀ ਤੇਮਾ ਬਾਬਾ ਹੀ ਦੇਖਦੇ ਸਰ ਜੀ ਤੇਮਾ ਦੇਖਦੇ ਅੱਧੀ ਜਿੱਤ ਬਹੁਤ ਵਧੀਆ ਹੋਈ ਆ ਇਹ ਜਿੱਤ ਨੂੰ ਅਸੀਂ ਬਹੁਤ ਬੜਾ ਵਾਈ ਮਾਣ ਚਾਹ ਦਰਨੇ ਆ ਲੋ ਤੇ ਸਾਡੇ ਲਾਗੇ ਦਾ ਘਟਾਲੋਆਈ ਤੋਂ ਰੰਧਾਵਾਈ ਪਰਿਵਾਰ ਉਹ ਸ਼ੁਰੂ ਤੋਂ ਲੈ ਕੇ ਨਾਲ ਸਾਥ ਕੋ ਜਿੱਦਾ ਹੁੰਦਾ ਸੀ ਤੇ ਅੱਜ ਟਾਈਮ ਸਾਡੇ ਗਰਦੀਪ ਚੰਦਰ ਰੰਧਾਵੇ ਨੇ ਬਹੁਤ ਵੱਡੀ ਜਿੱਤ ਕੀਤੀ ਆ ਬਹੁਤ ਜ਼ੋਰ ਨਾਲ ਲੋਕਾਂ ਨੇ ਜੋਸ਼ ਦਿਖਾਇਆ ਬਹੁਤ ਰਵਦਾਈ پارٹی ਕਿਵੇਂ ਸਾਰਾ ਮਤਲਬ ਹੈ ਨਵੇਂ ਚੇਤ ਤੋਂ ਜਿਹੜਾ ਕਾਂਗਰਸ ਦਾ ਘਰ ਬਣਨੇ ਜਾਣਾ ਲੈ ਡੇਰਾ ਉਹ ਘਰ ਨੂੰ ਤੋੜ ਦਿੱਤਾ ਵਾ ਸਾਡੇ ਲੋਕ ਜਿਹੜੇ ਹੀ ਬਹੁਤ ਗਰੀਬ ਹਨ ਗਰੀਬਾਂ ਨੇ ਇੰਨਾ ਜੋਰ ਲਾ ਕੋਈ ਇਹਨਾਂ ਨੇ ਇਹ ਨਹੀਂ ਵੇਖਿਆ ਕਿ ਤਗੜਪਨ ਨੂੰ ਵੇਖਿਆ ਸ਼ਾਨ ਨੂੰ ਨਹੀਂ ਵੇਖਿਆ ਇਹਨਾਂ ਲੋਕਾਂ ਨੇ ਪੂਰਾ ਜੋਰ ਲਾ ਕੇ ਉਹ ਕਿਲਾ ਤੋਂ ਉੱਪਰ ਕਢ ਦਿੱਤਾ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ ਆਪਣੇ ਪਿੰਡ ਦੇ ਸਰਦਾਰ ਕਦੀਸ਼ ਸਿੰਘ ਦੇ ਰੰਧਾਵਾ ਦੇ ਪਿੰਡ ਵਿੱਚ ਜਿਹੜਾ ਉਹਨਾਂ ਦੇ ਢੌਣ ਚ ਕਿਲਾ ਕਾਂਗਰਸੀਆਂ ਦੇ ਉਹ ਨਿਕਲ ਚੁੱਕਿਆ ਆ ਤੇ ਪਰਿਵਾਰ-ਵਾਰ ਖਤਮ ਕਰਤਾ ਜੀ ਸਰਦਾਰ ਕਦੀਸ਼ ਸਿੰਘ ਰੰਧਾਵਾ ਨੇ ਕੀ ਲੰਮੇ ਸਮੇਂ ਤੋਂ ਜਿਹੜਾ ਕਾਂਗ ਦਾ ਘਰ ਬਣਿਆ ਜਨ ਨੂੰ ਲੱਗਿਆ ਆ ਹਾਂਜੀ ਜੀ ਵੇਖੋ ਅੱਜ ਸਾਡੇ ਸਾਹਮਣੇ ਸਾਰਿਆਂ ਦੇ ਜੋ ਉਹਨਾਂ ਦੇ ਤੋਂ ਚ ਕਿਲਾ ਸੀ ਉਹ ਬੜੇ ਚੰਗੇ ਤਰੀਕੇ ਨਾਲ ਕੱਢਿਆ ਸਰਦਾਰ ਕ੍ਰਿਸ਼ਨਦਾਵ ਨੇ ਬਦਲੋ ਕਿਵੇਂ ਲੱਗਦਾ ਨਹੀਂ ਕਿ ਇੱਕ ਮਤਲਬ ਥੋੜਾ ਉਲਟ ਹੋ ਸਕਦਾ ਹੈ ਜੇ ਮਤਲਬ ਸਪੋਰਟ ਮਤਲਬ ਪਾਰਟੀ ਦਾ ਇੱਕ ਬੜਾ ਨਾ ਕੋਈ ਸਪੋਰਟ ਕਰਦੀ ਤੇ ਇਸ ਵਾਰ ਵੀ ਸਾਰਾ ਔਖਾ ਨਹੀਂ ਹੋ ਸਕਦਾ ਔਖਾ ਤਾਂ ਹੈਗਾ ਸੀ ਬੇਲੋ ਬਾਕੀ ਲੋਕਾਂ ਨੂੰ ਸੂਝ ਆ ਗਈ ਸੀ ਸਮਝ ਆ ਗਈ ਸੀ ਤੇ ਇਹਨਾਂ ਨੂੰ ਪਰਿਵਾਰਵਾਦ ਨੂੰ ਖਤਮ ਕਰਨਾ ਹੈ ਕੀ ਲੱਗਦਾ ਹੁਣ ਮਤਲਬ ਇਲਾਕੇ ਦੇ ਵਿੱਚ ਜਿਹੜਾ ਕੁਝ ਸਤਾਰ ਹੋਏਗਾ ਬਹੁਤ ਜੀ ਬਹੁਤ ਆਉਣ ਵਾਲੀ ਸਮਝ ਦੇਖੋ ਤੁਸੀਂ ਬਹੁਤ ਕੁਝ ਬਣੇਗਾ ਅੱਜ ਜਿਹੜਾ ਦਵਾਜਪਤੀ ਆਜਾ ਕੇ ਆਏ ਹਨ ਜਿਹੜਾ ਮਾੜੀ ਗੱਲ ਜਿੱਤਦੇ ਨੇ ਉਹ ਬੜੀਆ ਜੀ ਕਾਟਰ ਸਪੋਰਟ ਨੇ ਮਾਸਪੋਰਟ ਕੀਤੀ ਹੈ ਤੁਹਾਡੀ ਸਾਰਿਆਂ ਨੇ ਲੰਮੇ ਜਦੋਂ ਜਿਹੜਾ ਕਾਗਰਸ ਜਿਹੜਾ ਦੌਰ ਮੰਨੇ ਜਾਣ ਲਾਈ ਹੈ ਕਿਵੇਂ ਸਾਰਾ ਮਤਲਬ ਇਹ ਤਾਂ ਦੇਖੋ 70 ਸਾਲ ਪੁਰਾਣਾ ਜਿਹੜਾ ਗਾੜੇ ਟੁੱਟਾ ਹੈ ਇਹ ਹੰਕਾਰ ਵੀ ਨਾਲ ਟੁੱਟਾ ਤੇ ਗੜ ਵੀ ਨਾਲ ਟੁੱਟਾ ਹੈ ਕਿਉਂਕਿ ਇਸ ਵਾਰ ਹਾਈ ਕਮਾਂਡ ਨੂੰ ਨਾ ਥੋੜੀ ਬੋਧੀ ਸਪੋਰਟ ਮਿਲਦੀ ਹੈ ਇਸ ਵਾਰ ਵੀ ਕੰਮ ਜਿਹੜਾ ਥੋੜਾ ਡਿਫਰੈਂਟ ਹੋਣ ਦਾ ਖਾਸ ਹੈ ਦੇਖੋ ਜੀ ਇਹ ਤੇ ਜਿਹੜੇ ਆਪਣੇ ਆਪਣੇ ਹਲਕੇ ਦੇ ਲੋਕ ਹੁੰਦੇ ਉਹਨਾਂ ਦਾ ਸਾਥ ਹੋਵੇ ਤੇ ਫਿਰ ਕੋਈ ਚੀਜ਼ ਵੀ ਨਹੀਂ ਸਾਨੂੰ ਲੱਗ ਸਕਦੀ ਸਾਨੂੰ ਸਾਰੇ ਲੋਕਾਂ ਨੇ ਨਾ ਹੰਕਾਰ ਦੇਦਾ ਇਹ ਵਕਰਾ ਸਾਥ ਦਿੱਤਾ ਹੈ ਸਾਡਾ ਉਹਦੇ ਨਾਲ ਆਪਣੀ ਜਿੱਤ ਪ੍ਰਾਪਤ ਹੋਈ ਕਿਸੇ ਲੋਕਾਂ ਨੇ ਫਤਵਾ ਦਿੱਤਾ ਬਿਲਕੁਲ ਜੀ ਦਿੱਤਾ ਬਾਕੀ ਰੰਦਾ ਸਾਹਮਣੇ ਦੀਪ ਸਿੰਘ ਦਾਵਾ ਨੇ ਜਿੰਨਾ 2.5 ਸਾਲ ਆਪਣਾ ਕੰਮ ਕੀਤਾ ਉਹਦਾ ਵੀ ਸਾਨੂੰ ਨਾਲ ਕੁਝ ਵੀ ਪਿੰਡਾਂ ਦੇ ਵਿੱਚ ਫੀਲਡ ਦੇ ਵਿੱਚ ਵਰਕ ਥੋੜਾ ਬਹੁਤ ਜਿੰਨੇ ਸਮਾਂ ਮਿਲਿਆ ਉਹਨਾਂ ਕੀਤਾ ਕਿਵੇਂ ਦੇਖਿਆ ਸਰ ਇਹਖੋ ਜੀ ਮੈਂ ਤਾਂ ਜਿੱਥੇ ਵੀ ਜਾਂਦੀ ਨਹੀਂ ਆ ਬਹੁਤ ਸਾਥ ਮਿਲਦਾ ਰਿਹਾ ਜਿੰਨਾ ਜਿੱਤੇ ਜਿੰਨਾ ਘਰਾਂ ਦੇ ਵਿੱਚ ਵੀ ਜਾਂਦੇ ਲੋਕ ਸਭ ਬਹੁਤ ਸਪੋਰਟ ਕਰਦੇ ਸਨ ਇਹ ਨਾਲ ਕਿਹਦੇ ਸੀ ਵੀ ਤੁਹਾਡੇ ਨਾਲ ਤਰਾਂ ਉਹ ਉਹਦਾ ਆਪਾਂ ਰਿਜ਼ਲਟ ਸਾਹਮਣੇ ਦੇਖੀ ਗਿਆ ਹਾਂਜੀ ਬਹੁਤ ਹੈ ਕਿਵੇਂ ਲੱਗ ਰਿਹਾ ਜਿਹੜਾ ਅੱਜ ਜਿੱਤਿਆ ਬਹੁਤ ਵਧੀਆ ਲੱਗ ਰਿਹਾ ਜੀ ਬਹੁਤ ਵਧੀਆ ਸਮੇਂ ਸਮੇਂ ਤੋਂ ਜਿਹੜਾ ਕਾਗਜ਼ਾਦਾਰ ਮੰਗਿਆ ਜਾਣਾ ਹੈ ਕਿਵੇਂ ਮਤ ਲੱਗਦੀ ਨਹੀਂ ਕੋਈ ਚਾਹ ਵਾਇਗੁਰ ਸੋਰਮਾ ਦੇ ਮਾਰਾਈ ਤੋਂ ਉਹ ਨਹੀਂ ਕਹੋਣੇ ਸਾਡੀ ਕੋਈ ਨਾ ਚੰਗੇ ਸਾਡੇ ਨਾਲ ਇਸ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਉਹਨਾਂ ਨਾਲ ਗੱਲਬਾਤ ਸੱਚੀ ਗੱਲ ਪੁੱਛਣਾ ਸਾਸੀ ਗੱਲ ਜੀ ਕੀ ਸਮਝਾਉ ਆਪਣਾ ਕੀ ਫਿਰ ਸੁਭਾਚਾ ਬਣਾਉਗੀ ਸਤੀਂਦਰ ਸਿੰਘ ਜੀ ਕਿਵੇਂ ਦੇਖਦੇ ਆਜ ਦੀ ਜਿਹੜੀ ਏਡੀ ਮਤਲਬ ਜਿੱਤ ਹੋਈ ਹੈ ਕਿਉਂ ਜਿੱਤ ਹੋਈ ਵੇਖੋ ਜੀ ਇਹ ਪਿਆਰ ਆਮ ਪਾਰਟੀ ਦੇ ਵਰਕਰਾਂ ਦਾ ਆਮ ਪਾਰਟੀ ਨਾਲ ਨਾਨਕੇ ਵੋਟਾਂ ਪਾਈਆਂ ਜਿੱਤਾਇਆ ਹੈ ਸਰਕਾਰ ਦਾ ਹਿੱਸਾ ਬਣਿਆ ਰਬ ਮਨਾਨ ਢਾਈ ਸਾਲ ਤੋਂ ਪਿੱਛੇ ਰਹਿ ਗਏ ਹੁਣ ਅਸੀਂ ਢਾਈ ਸਾਲ ਸਰਕਾਰ ਦਾ ਹਿੱਸਾ ਬਣੇ ਹਾਂ ਔਰ ਵਿਕਾਸ ਹੋਗਾ ਜਿਹੜਾ ਕੋਈ ਬੇਰੁਜ਼ਗਾਰੀ ਖਤਮ ਹੋਏਗੀ ਵਿਕਾਸ ਹੋਵੇਗਾ ਤੇ ਕੋਈ ਕੁਛ ਨਾ ਕੋਈ ਫੈਕਟਰੀਆਂ ਇੰਡਸਟਰੀਆਂ ਦਰਉਣੀਆਂ ਤੇ ਲੋਕਾਂ ਦਾ ਚਲੋ ਸਰ ਰੁਸਗਾਰ ਰੁਸਗਾਰ ਮਿਲੇ ਸਭ ਨੂੰ ਜੇ ਬਾਬਾ ਨਾਨਕ ਤੋਂ ਕੁਝ ਹੋਰ ਵੀ ਜਿਹੜੇ ਇਲਾਕੇ ਇਹ ਕਾਂਗਰਸ ਦਾ ਜਿਹੜਾ ਹਰ ਮਾਮਲਾ ਮੰਨਿਆ ਜਾਂਦਾ ਹੈ ਕਿ ਮਨੇ ਕਿਵੇਂ ਦੇ ਦੇ ਸਾਂ ਕਾਂਗਰਸ ਦਾ ਗੜ ਮੰਨਿਆ ਜਾਂਦਾ ਹੈ ਗੱਲ ਪੱਕੀ ਆ ਪਰ ਵੇਖੋ ਜੀ ਆਮ ਪਾਰਟੀ ਦਾ ਪਿਆਰ ਸੰਗਤ ਦਾ ਪਿਆਰ ਆ ਤੇ ਜਿਹੜਾ ਪਰਿਵਾਰਵਾਦ ਨੂੰ ਖਤਮ ਕਰਕੇ ਸਰਦਾਰ ਗੁਰਦੀਪ ਸਿੰਘ ਦਾ ਵਲ ਜਿੱਤ ਇਹ ਸੰਗਤ ਨੇ ਕੀਤੀ ਆ ਸਭ ਨੇ ਵੋਟਾਂ ਪਾਈਆਂ ਪੂਲਕ ਦੇਲ ਖੋਲ ਕੇ ਵੋਟਾਂ ਪਾਈਆਂ ਤਾਂ ਪਾਟੇ ਜਿਤਾਇਆ ਸਟਾਰਟਿੰਗ ਤੋਂ ਹੀ ਲੱਗਦਾ ਵੀ ਜਿਵੇਂ ਜਿਵੇਂ ਬੈਚ ਜਿਵੇਂ ਚੱਲ ਰਿਹਾ ਸੀ ਮਤਲਬ ਕਾਊਂਟਿੰਗ ਹੋ ਰਹੀ ਸੀ ਤਾਂ ਤਾਂ ਉਹ ਦੇਖੋ ਜੀ ਉਤਾਰ ਚੜਾਅ ਤਾਂ ਹੈ ਹੀ ਹੈ ਗਈ ਪਿੰਡਾਂ ਦੇ ਵਿੱਚ ਇੱਕ ਤੋਂ ਉਦੀ ਉੱਪਰ ਕਦੇ ਨੀਚੇ ਜਦੋਂ ਅਸੀਂ ਹੌਲੀ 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 ਜਿੱਤ ਬਰਕਰਾਰ ਹੁੰਦੀ ਰਹੀ ਵਾਦੀ ਰਹੀ ਵਾਦੀ ਰਹੀ ਤੇ ਫਿਰ ਆਖਰ کہیں 5000 ਨਾਲ ਲਗਭਗ 6000 ਨਹੀਂ ਲੀਡ ਪ੍ਰਾਪਤ ਕੀਤੀ ਹੈ ਸਰਦਾਰ ਗਦੀਪ ਸਿੰਘ ਜੀ ਇਹ ਇਸ ਵਾਰ ਕੀ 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 ਸੋਚ ਕੇ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਕੀ ਸਮਝੋ ਵੇਖੋ ਜੀ ਇੱਕ ਤਾਂ ਫਤਵਾ ਦਿੱਤਾ ਹੈ ਕਿ ਉਹ ਪਰਿਵਾਰਵਾਦ ਨੂੰ ਖਤਮ ਕੀਤਾ ਹੈ ਤੇ ਨੰਬਰ ਦੋ ਸਰਕਾਰ ਦਾ ਵੇਖੋ ਜੀ ਕਿੰਨਾ ਹੁੰਦਾ ਸਰਕਾਰ 2.5 ਸਾਲ ਅਸੀਂ ਪਿਛੇ ਰਹਿ ਗਏ ਹਾਂ ਜੀ ਡੇਰ ਬਾਬਾ ਨਨਖਲ ਕਾ ਪਿਛੇ ਰਹਿ ਗਿਆ ਹੁਣ ਹੀ ਸਰਕਾਰ ਦਾ ਹਿੱਸਾ ਬਣਿਆ ਤੁਹਾਨੂੰ ਇਹੋ ਖੁਸ਼ੀ ਹੈ ਕਿ ਸਰਦਾਰ ਗਦੀਪ ਸਿੰਘ ਸਾਡੇ ਪਿੰਡ ਦਾ ਮੌਜੂਦਾ ਸਰਪੰਚ ਹੈ ਤੇ ਸਰਦਾਰ ਗਦੀਪ ਸਿੰਘ ਦਾ ਸਾਡੇ ਪਿੰਡ ਦੇ ਐਮਐਲਏ ਬਣੇ ਨੇ ਸਾਨੂੰ ਬਹੁਤ ਖੁਸ਼ੀ ਆ ਪਿੰਡ ਵਾਸੀ ਨੂੰ ਤੁਸੀਂ ਵੇਖਣ ਲੈਂਦੇ ਜੋ ਕਿਵੇਂ ਅਸਬਾਈ ਚੱਲਣ ਦੀ ਹੈ ਮਠਿਆਈ ਵੰਡ ਰਹੇ ਆ ਬਹੁਤ ਖੁਸ਼ੀ ਹੈ ਜੀ ਕੋਈ ਟਿਕਾਣਾ ਨਹੀਂ ਤੁਸੀਂ ਕਿਵੇਂ ਦੇ ਦੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਸਾਡੇ ਪਿੰਡ ਵਿੱਚੋਂ ਬਹੁਤ ਲੋਕਾਂ ਨੇ ਸਾਥ ਅਤੇ ਪਿਆਰ ਦਿੱਤਾ ਗੁਰਦੀਪ ਸਿੰਘ ਰੰਧਾਵਾ ਤਾਂ ਸਾਡੇ ਪਿੰਡੋਂ ਲਗਭਗ 1450 ਦੇ ਕਰੀਬ ਗੁਰਦੀਪ ਸਿੰਘ ਨੂੰ ਵੋਟ ਪਈ ਆ ਜਿਹਦੇ ਨਾਲ ਤੁਸੀਂ ਆਪ ਹੀ ਹਿਸਾਬ ਲਾਓ ਕਿ ਸ਼ਾਹਪੁਰ ਦੇ ਸਾਰੇ ਲੋਕ ਜਿਹੜੇ ਗੁਰਦੀਪ ਸਿੰਘ ਰੰਧਾਵਾ ਨਾਲ ਪਿਆਰ ਕਰਦੇ ਆ ਤੇ ਦਿਲੋਂ ਉਹਨਾਂ ਨਾਲ ਜੁੜੇ ਹੋਏ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਪਿੰਡ ਦਾ ਬਹੁਤ ਮਾਣ ਵਧਿਆ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ ਆ ਤੇ ਸਾਡਾ ਪਿੰਡ ਮਤਲਬ ਬਹੁਤ ਵਧੀਆ ਐ ਇਸ ਟਾਈਮ ਤੇ ਸਟੇਜ ਤੇ ਧੰਨਵਾਦ